ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਲਗੀਧਰ ਪਾਤਸ਼ਾਹ ਦੀ ਜੀਵਨੀ ਸਰਬਨ ਕਰੋ ਜੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲੰਗਰ ਲਗਾਇਆ ਸੀ। ਦੋਹਰਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੀਆਂ ਸ਼ਹੀਦੀ ਉਪਰੰਤ ਸਾਰੀਆਂ ਕਿਰਿਆਵਾਂ ਉਸੇ ਤਰ੍ਹਾਂ ਕੀਤੀਆਂ ਜਿਵੇਂ ਵੱਡਿਆਂ ਬਜ਼ੁਰਗਾਂ ਨੇ ਦੱਸਿਆ ਸੀ। ਤਦ ਜਿੱਥੋਂ ਕਿੱਥੋਂ ਬਹੁਤ ਸਾਰੇ ਸਿੱਖ ਅਤੇ ਮਸੰਦ ਸੁਣ ਸੁਣ ਕੇ ਆ ਗਏ। ਬੇਦੀ ਤਰੈਣ ਅਤੇ ਭਲੇ ਕੁਲ ਦੇ ਸਾਰੇ ਸਕੇ ਸੰਬੰਧੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੇ ਬਾਰੇ ਸੁਣ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਆਣ ਕੇ ਮਿਲੇ। ਉਹ ਗੁਰੂ ਜੀ ਦੇ ਕੋਲ ਅਫਸੋਸ ਦੇ ਲਈ ਆਏ। ਬੈਠ ਬੈਠ ਕੇ ਫਿਰ ਆਪਣੇ ਤੰਬੂ ਟਿਕਾਣੇ ਲਗਾ ਕੇ ਉੱਥੇ ਰਹੇ। ਪਾਦੜੀ ਛੰਦ। ਸ੍ਰੇਸ਼ਟ ਮਾਤਾ ਨਾਨਕੀ ਜੀ ਬਹੁਤ ਬਿਰਲਾਪ ਕਰ ਰਹੇ ਸਨ। ਉਹ ਅੱਖਾਂ ਵਿੱਚੋਂ ਅੱਥਰੂ ਕੇਰਦੇ ਹੋਏ ਚਿੱਤ ਵਿੱਚ ਬਹੁਤ ਦੁਖੀ ਹੋ ਰਹੇ ਸਨ। ਉਸੇ ਤਰ੍ਹਾਂ ਮਾਤਾ ਗੁਜਰੀ ਜੀ ਵੀ ਬਹੁਤ ਦੁੱਖ ਮਹਿਸੂਸ ਕਰਦੇ ਅਤੇ ਰੋਜ਼ਾਨਾ ਹੀ ਉਹਨਾਂ ਦੀਆਂ ਅੱਖਾਂ ਵਿੱਚੋਂ ਅੱਥਰੂ ਵਗਦੇ ਰਹਿੰਦੇ। ਸਤਿਗੁਰੂ ਜੀ ਨੇ ਵਿਚਾਰ ਕਰਕੇ ਇਹ ਕਹਿ ਕੇ ਮਸੰਦਾਂ ਨੂੰ ਭੇਜਿਆ ਕਿ ਤੁਸੀਂ ਜਾ ਕੇ ਮਾਤਾ ਜੀ ਨੂੰ ਵੱਡਾ ਹੌਸਲਾ ਦੇਵੋ। ਗੁਰੂ ਦੇ ਘਰ ਦੇ ਵਿੱਚ ਇਸ ਤਰ੍ਹਾਂ ਸੋਗ ਨਹੀਂ ਕੀਤਾ ਜਾਂਦਾ, ਉਹ ਆਨੰਦ ਦੇ ਵਿੱਚ ਪੂਰੀ ਤਰ੍ਹਾਂ ਕਾਇਮ ਰਹਿਣ। ਇਹ ਸੁਣ ਕੇ ਮਸੰਦਾਂ ਨੇ ਮਹਿਲਾਂ ਵਿੱਚ ਜਾ ਕੇ ਮਾਤਾ ਜੀ ਦੇ ਦਰਸ਼ਨ ਕੀਤੇ ਅਤੇ ਨਮਸਕਾਰ ਕਰਕੇ ਉਸ ਸਥਾਨ ਤੇ ਬੈਠ ਗਏ। ਮਸੰਦਾਂ ਨੇ ਹੱਥ ਜੋੜ ਕੇ ਕਿਹਾ, ਮਾਤਾ ਜੀ ਸੁਣੋ, ਤੁਹਾਡੇ ਵਾਸਤੇ ਇੰਨਾ ਜ਼ਿਆਦਾ ਮੋਹ ਕਰਨਾ ਉਚਿਤ ਨਹੀਂ ਹੈ। ਗੁਰੂ ਜੀ ਨੇ ਇੱਛਾ ਅਨੁਸਾਰ ਹੋ ਕੇ ਸਰੀਰ ਤਿਆਗਿਆ ਹੈ। ਉਹਨਾਂ ਤੁਰਕ ਬਾਦਸ਼ਾਹ ਦੇ ਸਿਰ ਪਾਪ ਚੜ੍ਹਾ ਕੇ ਸੰਸਾਰ ਵਿੱਚ ਹਿੰਦੂਆਂ ਦੇ ਵਡੇਰੇ ਧਰਮ ਦੀ ਰੱਖਿਆ ਕੀਤੀ ਹੈ। ਜਾਣੋ ਉਹਨਾਂ ਦੇ ਸਰੀਰ ਦਾ ਅੰਤ ਸਮਾਂ ਆ ਗਿਆ ਸੀ। ਹੁਣ ਉਹਨਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਥਾਂ ਉੱਤੇ ਆਪਣੇ ਸੁਪੁੱਤਰ ਨੂੰ ਵੇਖੋ। ਆਪਣੀ ਮਨੋਵਿਰਤਾ ਨੂੰ ਦੁੱਖ ਦੇ ਵੱਲੋਂ ਮੋੜ ਕੇ ਰੱਖਣਾ ਹੈ। ਮਾਤਾ ਗੁਜਰੀ ਜੀ ਦੇ ਭਰਾ ਭਾਈ ਕਿਰਪਾਲ ਚੰਦ ਜੀ ਵੀ ਕੋਲ ਹੀ ਬੈਠੇ ਸਨ। ਇਹ ਗੱਲਬਾਤ ਸੁਣ ਕੇ ਉਹ ਤੁਰੰਤ ਕਹਿਣ ਲੱਗੇ, ਹੈ ਭੈਣ ਜੀ, ਤੁਸੀਂ ਮਨ ਦੇ ਵਿੱਚ ਵਿਚਾਰ ਲਵੋ, ਜੋ ਹੋਣਾ ਹੁੰਦਾ ਹੈ ਉਹ ਕਦੀ ਨਹੀਂ ਟਲਦਾ। ਸਤਿਗੁਰੂ ਜੀ ਨੇ ਜੋ ਸ਼ਲੋਕ ਲਿਖ ਕੇ ਭੇਜੇ ਹਨ, ਤੁਸੀਂ ਉਹਨਾਂ ਦੇ ਅਰਥ ਹਿਰਦੇ ਵਿੱਚ ਕਿਉਂ ਨਹੀਂ ਵਸਾਉਂਦੇ?
ਉਹਨਾਂ ਦੇ ਸੁਪੁੱਤਰ ਮਹਾਨ ਗੁਰੂ ਬਣਨਗੇ, ਜਿਨ੍ਹਾਂ ਦਾ ਤੇਜ ਪ੍ਰਤਾਪ ਸੁਤੰਤਰ, ਆਪਣੀ ਮਰਜ਼ੀ ਅਨੁਸਾਰ ਚੱਲਣ ਵਾਲਾ ਵਿਖਾਈ ਦਿੰਦਾ ਹੈ। ਆਪ ਉਹਨਾਂ ਨੂੰ ਵੇਖ ਕੇ ਸੁਖ ਪ੍ਰਾਪਤ ਕਰੋ। ਉਹ ਸਾਰੇ ਚਕੋਰਾਂ ਸਿੱਖਾਂ ਲਈ ਚੰਦਰਮਾ ਵਾਂਗ ਪਿਆਰੇ ਹਨ। ਉਹਨਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵਾਰ-ਵਾਰ ਕਹਿ ਕੇ ਸਾਨੂੰ ਤੁਹਾਡੇ ਦੇ ਕੋਲ ਭੇਜਿਆ ਹੈ ਕਿ ਜਾ ਕੇ ਮਾਤਾ ਜੀ ਨੂੰ ਦਿਲਾਸਾ ਦੇਵੋ ਅਤੇ ਆਪ ਪ੍ਰੇਮ ਧਾਰਨ ਕਰੋ। ਇਹ ਸੁਣ ਕੇ ਦੋਵੇਂ ਮਾਤਾਵਾਂ ਨੇ ਹਿਰਦੇ ਵਿੱਚ ਚੰਗੀ ਤਰ੍ਹਾਂ ਵਿਚਾਰ ਕੀਤੀ ਅਤੇ ਸੁਪੁੱਤਰ ਪ੍ਰਤੀ ਪ੍ਰੇਮ ਧਾਰਨ ਕਰ ਧਾਰਨ ਕਰਕੇ ਸੋਗ ਕਰਨਾ ਛੱਡ ਦਿੱਤਾ। ਉਹਨਾਂ ਆਖਿਆ ਕਿ ਜਿਵੇਂ ਪੱਗ ਬੰਨ੍ਹਣ ਦੀ ਰਸਮ ਕਰਨੀ ਹੋਵੇਗੀ, ਉਸ ਲਈ ਚਾਹੀਦੀਆਂ ਵਸਤੂਆਂ ਮੰਗਵਾ ਲਓ। ਜਿਹੜੀਆਂ ਇਸ ਥਾਂ ਉੱਤੇ ਮਿਲ ਜਾਣ, ਉਹ ਮੁੱਲ ਲੈ ਲਵੋ, ਨਹੀਂ ਤਾਂ ਚੀਜ਼ਾਂ ਖਰੀਦਣ ਲਈ ਧਨ ਦੇ ਕੇ ਦੂਜੇ ਨਗਰਾਂ ਵਿਖੇ ਭੇਜ ਦੇਵੋ। ਇਹ ਸੁਣ ਸੁਣ ਕੇ ਮਸੰਦਾਂ ਨੇ ਧਨ ਭੇਜ ਦਿੱਤਾ ਅਤੇ ਬਹੁਤ ਸਾਰੀਆਂ ਪੱਗਾਂ ਅਤੇ ਕੱਪੜੇ ਮੰਗਾ ਲਏ। ਬਹੁਤ ਕੀਮਤੀ ਉੱਨੀ ਕੱਪੜੇ ਅਤੇ ਫਿਰ ਰੇਸ਼ਮੀ ਕੱਪੜੇ ਮੰਗਵਾ ਕੇ ਰਖਵਾ ਲਏ। ਵਾਹਿਗੁਰੂ ਜੀ, ਦੂਸ ਦੁਬਾਰਾ ਕੱਲ੍ਹ ਨੂੰ ਸਰਵਣ ਕਰਾਂਗੇ ਜੀ।